ਨਹੀਂ ਆਉਣਾ। ਵਿਦਵਾਨ ਬੜਾ ਤੇ ਜਿੱਥੇ ਜਾਇਆ ਕਰੇ ਇਹ ਪ੍ਰਸ਼ਨ ਕਰਿਆ ਕਰੇ, ਜਾਂ ਦੁੱਧ ਛੱਡੋ ਜਾਂ ਮਾਸ ਖਾਓ। ਪੁੱਛਿਆ ਕਿਸੇ ਨੇ ਵੀ ਕੀ ਕਾਰਨ? ਕਹਿੰਦੇ ਵੀ ਜਿਹੜਾ ਦੁੱਧ ਹੈ ਉਹ ਪਸ਼ੂਆਂ ਦੇ ਹੱਡਾਂ ਦਾ ਰਸ ਹੈ, ਪਸ਼ੂਆਂ ਵਿੱਚੋਂ ਪੀਂਦੇ ਆ ਨਾ, ਉਹ ਪਸ਼ੂਆਂ ਵਿੱਚੋਂ ਪੀਂਦੇ ਆ ਤੇ ਫਿਰ ਇਹਨੂੰ ਕਿਉਂ ਪੀਂਦੇ ਆ? ਵਿਦਵਾਨ ਸੁਣੋ, ਚੁੱਪ ਹੋ ਜਾ ਕਰੇ, ਗੱਲ ਤਾਂ ਠੀਕ ਆ, ਉਹਨਾਂ ਤੇ ਵੀ ਉਹਦੇ ਵਿੱਚੋਂ ਹੀ ਹੈ ਤੇ ਫਿਰ ਮਾਸ ਖਾ ਲਈਏ ਤਾਂ ਕੀ ਹੈ। ਉਹ ਫਿਰਦਾ ਫਿਰਦਾ ਤੇ ਸੰਤ ਬਾਬਾ ਈਸਰ ਸਿੰਘ ਜੀ ਬਾਗਰ ਵਾਲੇ ਕੋਲ ਚਲਾ ਗਿਆ। ਆ ਕੇ ਕਹਿਣ ਲੱਗਾ ਵੀ ਬਾਬਾ ਜੀ, ਮੇਰਾ ਇੱਕ ਪ੍ਰਸ਼ਨ ਹੈ। ਉਹ ਕਹਿੰਦੇ ਭਾਈ ਤੂੰ ਵੀ ਕਰ ਲੈ। ਇੱਕ ਚਿੱਠੀ ਲਿਖ ਕੇ ਭੇਜ ਦਿੱਤੀ ਚੁੱਪ ਪਹਿਲਾਂ ਪ੍ਰਸ਼ਨ ਪਿੱਛੇ ਇਹ ਗੱਲ ਦੇ ਪਿੱਛੋਂ ਇਹ ਪਹਿਲਾਂ ਚਿੱਠੀ ਭੇਜੀ ਸੀ, ਅੱਗੇ ਭੇਜ ਦਿੱਤਾ, ਮਾਸ ਖਾਓ ਜਾਂ ਦੁੱਧ ਛੱਡੋ ਤੇ ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਨਾਲ ਲਿਖ ਦਿੱਤੀ ਪੰਕਤੀ ਪੂਰਨ ਮਹਾਂਪੁਰਖ ਪਰ ਥੋੜੇ ਵੀਰ ਰਸੀਏ ਸੀ। ਚਿੱਠੀ ਪੜ੍ਹੀ, ਨਾਂ ਲਿਖਿਆ ਨਾ। ਸੰਤ ਕਹਿੰਦਾ ਭਾਈ ਚਿੱਠੀ ਕਿਹਨੇ ਲਿਖੀ? ਮੈਂ ਹੰਕਾਰ ਬੜਾ ਸੀ ਵਿਦਵਾਨ ਨੂੰ ਪੰਡਤ ਨੂੰ, ਕਹਿੰਦਾ ਮੇਰੀ ਲਿਖੀ ਆ। ਸੰਤ ਕਹਿੰਦੇ ਫਿਰ ਇੱਥੇ ਉਰੇ ਆਇਆ ਸਾਡੇ ਕੋਲੇ, ਕੋਲ ਬੁਲਾ ਕੇ ਕਹਿਣ ਲੱਗੇ, ਜਿਹੜਾ ਕੁਝ ਚਿੱਠੀ 'ਚ ਲਿਖਿਆ ਤੂੰ ਉਹ ਹੈ? ਕਹਿੰਦਾ ਹਾਂ ਜੀ। ਸੰਤ ਉੱਚੀ ਸੰਤ ਤੇਰੇ ਜੁੱਤੇ ਸਨੇ ਫੜਾ ਦੇਣੇ ਸੀ ਉਹ। ਸੰਤ ਕਹਿੰਦੇ ਤੇਰੀ ਸ਼ਾਦੀ ਹੋਈ ਹੈ? ਕਹਿੰਦੇ ਵੀ ਹੋਈ ਹੈ। ਕੋਈ ਲੜਕੀ ਹੈਗੀ ਜਵਾਨ? ਕਹਿੰਦੇ ਜੀ ਹੈਗੀ ਹੈ। ਸੰਤ ਕਹਿੰਦੇ ਕੋਈ ਭੈਣ? ਕਹਿੰਦਾ ਭੈਣ ਵੀ ਹੈਗੀ ਹੈ। ਸੰਤ ਕਹਿੰਦੇ ਵਿਆਹੀ ਤਾਂ ਨਹੀਂ? ਕਹਿੰਦੇ ਨਹੀਂ। ਸੰਤ ਕਹਿੰਦੇ ਜਿਸ ਵਰਤਾਅ ਵਿੱਚ ਘਰ ਵਾਲੀ ਨਾਲ ਵਰਤਦਾ, ਉਸੇ ਵਰਤਾਅ ਵਿੱਚ ਭੈਣ ਤੇ ਧੀ ਨਾਲ ਵਰਤਦਾ। ਲੰਮਾ ਪੈ ਗਿਆ ਪੈਰਾਂ ਤੇ, ਕਹਿਣ ਲੱਗਾ ਜੇ ਮੇਰੇ ਵਰਗਾ ਸੂਖਮ ਰੂਪ ਵਿੱਚ ਕਿਸੇ ਨੇ ਪ੍ਰਸ਼ਨ ਕਰਨਾ, ਤੁਹਾਡੇ ਵਰਗਾ ਸੂਖਮ ਰੂਪ ਵਿੱਚ ਮੈਨੂੰ ਕਿਸੇ ਨੇ ਉੱਤਰ ਨਹੀਂ ਦੇਣਾ।